ਸੋਹਣੀ ਹੋ ਗਈ ਅੱਗੇ ਨਾਲੋਂ।
ਆ ਦਿਖਾ।
ਓ ਮਾਈ ਗॉड।
ਮੋਮੋਸ।
ਦੇਖੀ, ਹਾਏ ਰੱਬਾ।
ਸਾਰਾ ਤੇਰੇ ਜਦੋਂ ਵੀ ਫੋਨ ਕਰਦੀ ਹੁੰਦੀ ਸੀ, ਮੇਰਾ ਆ ਖਾਣ ਦਾ ਦਿਲ ਆ, ਮੇਰਾ ਉਹ ਖਾਣ ਦਾ ਦਿਲ ਆ, ਦਿਲ ਆ।
ਦੇਖ ਲਓ, ਦੇਖ ਲਓ।
ਉਹ ਦੇਖੀ, ਆਪ ਦਾਲ ਆਈ ਜਾਂਦੀ ਆ ਮੋਟੀ ਹੈ। ਚਾਕਲੇਟ ਕਿੱਥੇ ਹੈ ਇਹਦਾ ਚਾਕਲੇਟ?
ਆ।
ਜਿਹੜਾ ਮੈਂ ਉੱਤੇ ਕੁਛ ਖਾਦਾ ਨੀ ਨਾ, thank you. ਕਿੰਨਾ ਕੁਛ ਮੈਂ ਉੱਤੇ ਖਾਦਾ ਨਹੀਂ, ਸਾਰਾ ਕੁਛ ਮੈਂ ਇੱਥੇ ਖਾਣਾ।
ਬਸ ਇੱਥੇ ਹੀ ਵਾਪਸ ਤੋੜ ਦੇਣਾ ਸੀ ਮੈਂ ਤੈਨੂੰ।
ਹਾਂ।
ਅੱਜ ਦੀ ਵੀਡੀਓ ਸਾਡੀ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ? ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਜ਼ਰੂਰ ਕਰਨਾ ਅਤੇ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਓ ਜੀ। ਆਪਾਂ ਫਿਰ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਨਾਲ।